ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, 17ਵਾਂ ਅੰਕ ਹੈ ਜੋ ਹੋਤੇ ਥੇ ਸਿੰਘ ਸਿਆਣੇ, ਗਿਲਜੇ ਆਵਤ ਉਨੇ ਪਛਾਨੇ। ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਸਮਾਪਤੀ ਕਰਕੇ ਮੁਖੀ ਸਰਦਾਰ ਇੱਕ ਇੱਕ ਕਰਕੇ ਇਕੱਠੇ ਹੋਣ ਲੱਗੇ। ਇਸ ਤਰ੍ਹਾਂ ਗੁਰਮਤੇ ਕਰਨ ਲਈ ਸਰਦਾਰ ਰੋਜ਼ ਇਕੱਤਰ ਹੁੰਦੇ ਸਨ। ਆਪਣੇ ਮੁੱਕ ਰਹੇ ਰਸਦ ਪਾਣੀ ਲਈ ਮੁਖੀ ਸਿੰਘਾਂ ਨੇ ਸਲਾਹ ਕੀਤੀ, ਕਿਉਂ ਨਾ ਦਾਣੇ ਪ੍ਰਸ਼ਾਦੇ ਦੇ ਪ੍ਰਬੰਧ ਲਈ ਸਰਹੰਦ ਮਾਰ ਲਈ ਜਾਵੇ। ਸਰਦਾਰ ਹਰੀ ਸਿੰਘ ਨੇ ਤਜਵੀਜ਼ ਰੱਖੀ, ਗੱਲ ਤਾਂ ਕੋਈ ਮਾੜੀ ਨਹੀਂ, ਪਰ ਪਹਿਲਾਂ ਜੇ ਵਹੀਰ ਬਰਨਾਲਾ ਟਪਾ ਆਈਏ ਤਾਂ ਥੋੜਾ ਸੁੱਖ ਰਹੇਗਾ। ਬਾਬਾ ਸ਼ਾਮ ਸਿੰਘ ਬੋਲੇ, ਫਿਰ ਮਲੇਰੀਆਂ ਦੇ ਗੁਆਂਢ ਬੈਠੇ ਹਾਂ, ਇਹਨਾਂ ਨੂੰ ਹੀ ਢਾਹ ਲੈਂਦੇ ਹਾਂ। ਸਰਦਾਰ ਹਰੀ ਸਿੰਘ ਮਲੇਰਕੋਟਲੀਏ ਭੀਖਨ ਖਾਨ ਨੂੰ ਲੁੱਟਣ ਬਾਰੇ ਕਹਿ ਰਿਹਾ ਸੀ, ਪਰ ਗੁਰਬਚਨਾਂ ਦੀ ਪਾਲਣਾ ਕਰਦਿਆਂ ਅਸੀਂ ਮਲੇਰਕੋਟਲੇ ਨੂੰ ਲੁੱਟ ਨਹੀਂ ਸਕਦੇ। ਨਵਾਬ ਸ਼ੇਰ ਮੁਹੰਮਦ ਖਾਨ ਦੇ ਬੋਲਾਂ ਕਰਕੇ ਮਲੇਰਕੋਟਲੇ ਦੀ ਤਾਂ ਗੁਰੂ ਕਾ ਖਾਲਸਾ ਸਗੋਂ ਰਹਿੰਦੀ ਦੁਨੀਆ ਤੀਕ ਰੱਖਿਆ ਕਰਦਾ ਰਹੇਗਾ। ਮੁਖੀ ਸਿੰਘਾਂ ਵਿੱਚ ਤਾਂ ਇਸ ਤਰ੍ਹਾਂ ਦੀਆਂ ਵਿਚਾਰਾਂ ਹੋ ਰਹੀਆਂ ਸਨ ਕਿ ਇੱਕ ਸਿੱਖ ਸੂਈਏ ਨੇ ਆ ਖਬਰ ਦਿੱਤੀ, ਖਾਲਸਾ ਜੀ, ਸਰਹੰਦ ਵਾਲਾ ਜੈਨਾ ਤੇ ਭੀਖਨ ਖਾਨ ਮੂਹਰੇ ਵਾਲੇ ਪਾਸਿਓਂ ਸਾਡੇ ਵੱਲ ਵਧ ਰਹੇ ਹਨ। ਉਹਨਾਂ ਕੋਲ 1 ਲੱਖ ਤੇ ਲਗਭਗ ਫੌਜ ਹੈ। ਹੋ ਸਕਦਾ ਇਹਨਾਂ ਦਾ ਟੀਚਾ ਸਾਨੂੰ ਮਾਲਵੇ ਵਿੱਚ ਜਾਣੋਂ ਰੋਕਣਾ ਹੋਏ। ਅਬਦਾਲੀ ਦੀ ਕੋਈ ਖਬਰ? ਸਰਦਾਰ ਚੜ੍ਹਤ ਸਿੰਘ ਨੂੰ ਕਿਸੇ ਆਉਣ ਵਾਲੀ ਬਿਪਤਾ ਦੀ ਭਿਣਕ ਲੱਗ ਗਈ ਸੀ। ਉਹ ਗੱਲ ਹੋਰ ਸੀ ਕਿ ਉਹ ਕਿਸੇ ਵੀ ਬਿਪਤਾ ਨੂੰ ਆਕੜ ਕੇ ਬਹੁਤੀ ਦੇਰ ਖਲੋਣ ਨਹੀਂ ਦਿੰਦਾ ਸੀ। ਤੁਸੀਂ ਕੀ ਸੋਚਦੇ ਹੋ ਕਿ ਇਹਨਾਂ ਨਾਲ ਅਬਦਾਲੀ ਵੀ ਹੋਏਗਾ? ਸਰਦਾਰ ਹਰੀ ਸਿੰਘ ਨੇ ਸਰਦਾਰ ਚੜ੍ਹਤ ਸਿੰਘ ਦੇ ਸਵਾਲ ਕਰਨ ਤੇ ਪੁੱਛਿਆ। ਨਹੀਂ, ਅਬਦਾਲੀ ਇੰਨੀ ਛੇਤੀ ਕਿਸੇ ਪਾਸਿਓਂ ਵੀ ਸਾਨੂੰ ਪਾਰ ਕਰਕੇ ਅੱਗਿਓਂ ਨਹੀਂ ਆ ਸਕਦਾ। ਮੇਰਾ ਸ਼ੱਕ ਤਾਂ ਇਹ ਹੈ ਕਿਤੇ ਅਬਦਾਲੀ ਸਾਡੇ ਮਗਰ ਨਾ ਆ ਰਿਹਾ ਹੋਵੇ। ਮਲੇਰਕੋਟਲੇ ਵੱਲ ਦੇਖਦਿਆਂ ਸਰਦਾਰ ਚੜ੍ਹਤ ਸਿੰਘ ਬੋਲੇ। ਦੂਰੋਂ ਕੇਸੂ ਦੇ ਰੁੱਖਾਂ ਦਾ ਇੱਕ ਝੁੰਡ ਨਜ਼ਰ ਆ ਰਿਹਾ ਸੀ। ਕਿਸੇ ਉੱਚੀ ਥਾਂ ਤੋਂ ਹੋ ਕੇ ਦੇਖੋ ਕਿ ਇਹ ਕੇਸੂ ਦੇ ਫੁੱਲ ਨੇ ਜਾਂ ਕੁਝ ਹੋਰ। ਸਰਦਾਰ ਨੂੰ ਸ਼ੰਕਾ ਹੋ ਰਹੀ ਸੀ। ਅਸਲ ਵਿੱਚ ਲਾਲ ਪੁਸ਼ਾਕਾਂ ਵਿੱਚ ਅੱਗੇ ਵਧਦੀ ਅਫਗਾਨ ਫੌਜ ਦੂਰੋਂ ਕੇਸੂ ਦੇ ਫੁੱਲਾਂ ਦਾ ਭੁਲੇਖਾ ਦੇ ਰਹੀ ਸੀ। ਇਹ ਅਫਗਾਨ ਲਸ਼ਕਰ ਹੈ ਖਾਲਸਾ ਜੀ, ਬਾਬਾ ਸ਼ਾਮ ਸਿੰਘ ਆਪਣੇ ਅਨੁਭਵ ਵਿੱਚੋਂ ਬੋਲੇ। ਸਿੰਘਾਂ ਨੇ ਤਾਂ ਹਜੇ ਤੋੜੇਦਾਰ ਬੰਦੂਕਾਂ ਦੇ ਤੋੜੇ ਵੀ ਨਹੀਂ ਧੁਖਾਏ ਸਨ ਤੇ ਪਠਾਣ ਬੰਦੂਕਾਂ ਸਿੰਘਾਂ ਵੱਲ ਤਾਣੀ ਆਉਂਦੇ ਸਨ। ਤੀਰ ਉਹਨਾਂ ਚਿੱਲਿਆਂ ਤੇ ਚਾੜ੍ਹੇ ਹੋਏ ਸਨ। ਜਥੇ ਵਿਚਲੇ ਲਗਭਗ ਹਰ ਸੂਰਮੇ ਸਿੰਘ ਦਾ ਹੱਥ ਮਿਆਨ ਵਿੱਚ ਪਈ ਕਿਰਪਾਨ ਦੇ ਮੁੱਠੇ ਤੇ ਸੀ। ਭਗੌਤੀਆਂ ਤਾਂ ਉਹਨਾਂ ਦੀਆਂ ਅਫਗਾਨਾਂ ਦੇ ਸਿਰ ਲਾਹੁਣ ਨੂੰ ਕਾਹਲੀਆਂ ਸਨ, ਪਰ ਇਸ ਵੇਲੇ ਪਹਿਲਾਂ ਉਹਨਾਂ ਮੋਰਚਾ ਕੋਈ ਹੋਰ ਫਤਿਹ ਕਰਨਾ ਸੀ। ਅਫਗਾਨਾਂ ਦੀ ਚਾਲ ਸਮਝੋ ਖਾਲਸਾ ਜੀ, ਸਰਦਾਰ ਚੜ੍ਹਤ ਸਿੰਘ ਨੇ ਬੋਲਣਾ ਸ਼ੁਰੂ ਕੀਤਾ। ਉਹ ਸਾਨੂੰ ਚੁਪਾਸਿਓਂ ਘੇਰਾ ਪਾ ਰਹੇ ਹਨ। ਉਹਨਾਂ ਨੂੰ ਸਾਡੇ ਨਾਲ ਪਰਿਵਾਰਾਂ ਦੇ ਹੋਣ ਦਾ ਪਤਾ ਹੈ, ਸੋ ਹੁਣ ਪਰਿਵਾਰ ਬਚਾਉਣੇ ਸਾਡੇ ਲਈ ਹੋਰ ਔਖੇ ਤੇ ਜ਼ਰੂਰੀ ਹੋ ਗਏ ਹਨ। ਚਾਰ ਮਿਸਲਾਂ ਇੱਥੇ ਟਿਕਣ ਤੇ ਅਬਦਾਲੀ ਦਾ ਮੁਕਾਬਲਾ ਕਰਨ, ਚਾਰ ਵਹੀਰ ਦੇ ਮੂਹਰਲੇ ਪਾਸੇ ਜਾਣ ਤੇ ਜੈਨੇ ਤੇ ਭੀਖਨ ਖਾਨ ਨਾਲ ਲੋਹਾ ਲੈਣ ਤੇ ਬਾਕੀ ਤਿੰਨ ਵਹੀਰ ਦੇ ਕੋਲ ਰਹਿਣ। ਬਾਬਾ ਸ਼ਾਮ ਸਿੰਘ ਬੋਲੇ। ਜੀ ਜਥੇਦਾਰ ਜੀ, ਸਾਨੂੰ ਵਹੀਰ ਦੇ ਚੌਹੀਂ ਪਾਸੇ ਘੇਰਾ ਬਣਾਉਣਾ ਪਵੇਗਾ। ਦੋ ਚੱਕਰਾਂ ਵਾਲੇ ਇੱਕ ਵੱਡੇ ਘੇਰੇ ਦੇ ਵਿਚਾਲੇ ਵਹੀਰ ਨੂੰ ਲੈ ਕੇ ਅੱਗੇ ਵਧਦੇ ਰਹਾਂਗੇ। ਸਰਦਾਰ ਜੱਸਾ ਸਿੰਘ ਅੱਗੇ ਆਏ।
ਨਾਲੇ ਆਲਾ ਸਿਉਂ ਨੂੰ ਸੁਨੇਹਾ ਘਲਾਓ ਕਿ ਤੁਸੀਂ ਮਲਵਈ ਜੇ, ਹੁਣ ਹੀ ਕੰਮ ਨਾ ਆਏ ਤਾਂ ਮਗਰੋਂ ਰਗੜ ਕੇ ਫੋੜੇ ਤੇ ਲਾਉਣਾ ਹੈ। ਸਰਦਾਰ ਚੜ੍ਹਤ ਸਿੰਘ ਰੋਹ ਵਿੱਚ ਸੀ। ਪਟਿਆਲੇ ਵਾਲਿਆਂ ਦੇ ਵਕੀਲ ਸੱਦੇ ਗਏ। ਦਰਾਜ ਪਿੰਡ ਦੇ ਭਾਈਕਿਆਂ ਦਾ ਵਕੀਲ ਭਾਈ ਸੰਗੂ ਸਿੰਘ, ਜਿਸ ਦਾ ਗੁਰੂ ਘਰ ਨਾਲ ਬਹੁਤ ਪ੍ਰੇਮ ਸੀ। ਦੂਜਾ ਆਲਾ ਸਿੰਘ ਦਾ ਕੋਤਵਾਲ ਸੇਖੂ ਸਿੰਘ, ਜਿਸ ਦਾ ਪਿੰਡ ਹੰਬਲਵਾਲ ਸੀ, ਤੇ ਤੀਜਾ ਵਕੀਲ ਘੁੱਦੇ ਵਾਲੇ ਭਾਈਕਿਆਂ ਦਾ ਭਾਈ ਬੁੱਢਾ ਸਿੰਘ ਸੀ। ਇਹ ਆਪਣੀਆਂ ਸੇਵਾਵਾਂ ਦੇਣ ਲਈ ਪੰਥ ਦੇ ਸਨਮੁਖ ਪੇਸ਼ ਹੋਏ। ਹੁਕਮ ਖਾਲਸਾ ਜੀ, ਆਪ ਜੀ ਜੋ ਵੀ ਸੇਵਾ ਬਖਸ਼ੋਗੇ ਤਨਦੇਹੀ ਨਾਲ ਨਿਭਾਈ ਜਾਵੇਗੀ, ਭਾਈ ਸੰਗੂ ਸਿੰਘ ਬੋਲੇ। ਤੁਸੀਂ ਭਾਈ ਵਹੀਰ ਦੇ ਮੂਹਰੇ ਲੱਗੋ, ਇਲਾਕੇ ਦੇ ਜਾਣੂ ਹੋ। ਐਸੀ ਬਿਪਤਾ ਵਿੱਚ ਜੂਝਦਿਆਂ ਹੋਇਆਂ ਜੇ ਅਸੀਂ ਸੁਰੱਖਿਅਤ ਠਾਰਾਂ ਦੇ ਰਾਹਾਂ ਤੋਂ ਵੀ ਥਿੜਕ ਗਏ ਤਾਂ ਵੱਧ ਨੁਕਸਾਨ ਹੋ ਜਾਊ। ਤੁਸੀਂ ਇਹਨਾਂ ਜੰਗਲਾਂ ਦੇ ਰਾਹਾਂ ਦੇ ਭੇਤੀ ਹੋ, ਸੋ ਰਾਹ ਦਸੇਰੇ ਬਣ ਕੇ ਅਗਵਾਈ ਕਰੋ, ਬਾਬਾ ਸ਼ਾਮ ਸਿੰਘ ਨੇ ਉਹਨਾਂ ਤਿੰਨਾਂ ਵਕੀਲਾਂ ਨੂੰ ਕਿਹਾ। ਸਤ ਬਚਨ ਖਾਲਸਾ ਜੀ, ਕਹਿੰਦਿਆਂ ਤਿੰਨੇ ਵਕੀਲ ਗੁਰਮਾ ਪਿੰਡ ਨੂੰ ਹੋ ਤੁਰੇ। ਉਹਨਾਂ ਆਪਣੇ ਨੇਜਿਆਂ ਨਾਲ ਨੀਲੇ ਕੱਪੜੇ ਬੰਨ੍ਹ ਲਏ ਤੇ ਉਹਨਾਂ ਨੂੰ ਨਿਸ਼ਾਨਾਂ ਵਾਂਗ ਬਣਾ ਲਿਆ। ਵਹੀਰ ਕੋਲ ਜਾ ਕੇ ਉਹਨਾਂ ਮੁਖੀ ਸਿੰਘਾਂ ਨੂੰ ਬੇਨਤੀ ਕੀਤੀ ਕਿ ਸਾਰਾ ਜੱਥਾ ਇਹਨਾਂ ਨਿਸ਼ਾਨਾਂ ਦੇ ਮਗਰ ਤੁਰਿਆ ਆਵੇ। ਤਿੰਨਾਂ ਮਿਸਲਾਂ ਦੇ ਜੰਗੀ ਯੋਧਿਆਂ ਦੀ ਦੇਖ ਰੇਖ ਹੇਠ ਵਹੀਰ ਗੁਰਮਾ ਤੋਂ ਰਵਾਨਾ ਹੋਇਆ। ਖਾਲਸਾ ਜੀ, ਦੂਰੋਂ ਤੇਜ਼ ਘੋੜਾ ਭਜਾਈ ਆਉਂਦੇ ਇੱਕ ਸਿੰਘ ਨੇ ਸਰਦਾਰ ਜੱਸਾ ਸਿੰਘ ਨੂੰ ਆਵਾਜ਼ ਮਾਰੀ, ਕੀ ਹੋਇਆ ਸਿੰਘ ਜੀ? ਖਾਲਸਾ ਜੀ, ਵਹੀਰ ਦੇ ਮੂਹਰਲੇ ਪਾਸਿਓਂ ਜੈਨੇ ਤੇ ਮਲੇਰ ਕੋਟੀਏ ਨੇ ਘੇਰਾ ਤੋੜ ਦਿੱਤਾ ਹੈ। ਉਹ ਸਿੰਘਾਂ ਦੇ ਟੱਬਰਾਂ ਉੱਤੇ ਟੁੱਟ ਕੇ ਪੈ ਗਏ ਹਨ ਤੇ ਲਾਸ਼ਾਂ ਦੇ ਢੇਰ ਲਾ ਰਹੇ ਹਨ। ਉਸ ਸਿੰਘ ਨੇ ਦੁੱਖ ਭਰੀ ਖਬਰ ਸੁਣਾਈ। ਧੰਨਵਾਦ।